ਸ਼੍ਰੀਮਾਨ ਅਮਨ ਅਰੋੜਾ ਜੀ, ਸੁਚੱਜਾ ਪ੍ਰਸ਼ਾਸਨ ਮੰਤਰੀ।
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ। ਸਪੀਕਰ ਸਾਹਿਬ, ਇਸ ਤਰ੍ਹਾਂ ਹੈ ਕਿ ਇਹ ਸਵਾਲ ਸੇਖੋਂ ਸਾਹਿਬ ਦਾ ਇਹ ਸੀ ਕਿ ਜਿਹੜੇ ਆਮਦਨ ਸਰਟੀਫਿਕੇਟ ਲੋਕਾਂ ਦੇ ਬਣਦੇ ਨੇ, ਉਹ ਸਾਡੇ ਸੇਵਾ ਕੇਂਦਰਾਂ ਦੇ ਵਿੱਚ ਕੀ 80,000 ਤੋਂ ਘੱਟ ਜਿਹਦੀ ਆਮਦਨ ਹੋਵੇ ਉਹ ਬਣਦੇ ਨਹੀਂ ਹੈਗੇ, ਇਹ ਸਵਾਲ ਸੀ ਇਹਨਾਂ ਦਾ। ਇਹਨਾਂ ਦਾ ਸਵਾਲ ਹੈ ਜਿਹੜਾ ਉਹ ਫੈਕਚੁਅਲੀ ਗਲਤ ਹੈ, ਪਰ ਕੰਸਰਨ ਇਹਨਾਂ ਦਾ ਬਿਲਕੁਲ ਸਹੀ ਹੈ, ਜਾਇਜ਼ ਹੈ। ਉਹ ਕਿਵੇਂ ਗਲਤ? ਇਸ ਕਰਕੇ ਜੀ, ਕਿਉਂਕਿ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਕਿ 80,000 ਤੋਂ ਘੱਟ ਇਨਕਮ ਵਾਲੇ ਦਾ ਇਨਕਮ ਸਰਟੀਫਿਕੇਟ ਬਣਦਾ ਨਹੀਂ ਹੈਗਾ। ਉਹ ਜੇ ਕਿਸੇ ਦੀ ਜ਼ੀਰੋ ਇਨਕਮ ਵੀ ਹੋਵੇ ਤੇ ਉਹ ਸਰਟੀਫਿਕੇਟ ਵੀ ਬਣਦੇ ਨੇ। ਜਿਹੜੀ ਕੰਪੀਟੈਂਟ ਅਥਾਰਟੀ ਹੁੰਦੀ ਹੈ, ਉਹਨਾਂ ਨੇ ਉਹਨੂੰ ਵੈਰੀਫਾਈ ਕਰਕੇ, ਆਪਦੀ ਤਸੱਲੀ ਕਰਕੇ ਉਹ ਬਣਾਉਣਾ ਹੁੰਦਾ, ਚਾਹੇ ਜ਼ੀਰੋ ਇਨਕਮ ਹੋਵੇ ਉਹਦਾ ਵੀ ਬਣੂਗਾ। ਤਿੰਨ ਤਰੀਕੇ ਦੇ ਨਾਲ ਇਹ ਸਰਟੀਫਿਕੇਟ ਅਪਲਾਈ ਹੋ ਸਕਦਾ ਹੈ। ਸੇਵਾ ਕੇਂਦਰਾਂ ਦੇ ਵਿੱਚ ਹੋ ਸਕਦਾ ਹੈ, ਡੋਰ ਸਟੈਪ ਡਿਲੀਵਰੀ ਦੇ ਰਾਹੀਂ ਹੋ ਸਕਦਾ ਹੈ ਤੇ ਕਨੈਕਟ ਪੋਰਟਲ ਤੇ ਜਾ ਕੇ ਹੋ ਸਕਦਾ ਹੈ। ਨਵੰਬਰ 2023 ਤੋਂ ਲੈ ਕੇ ਹੁਣ ਤੱਕ 1,95,815 ਇਨਕਮ ਸਰਟੀਫਿਕੇਟ ਜਿਹੜੇ 80,000 ਤੋਂ ਘੱਟ ਦੇ ਸੀਗੇ, ਉਹ ਬਣ ਚੁੱਕੇ। ਚਾਹੇ ਬਣਾਉਣੇ ਰੈਵਨਿਊ ਨੇ ਹੁੰਦੇ ਨੇ, ਪਰ ਕਿਉਂਕਿ ਅਪਲਾਈ ਸਾਡੇ ਕੋਲੇ ਹੁੰਦਾ, ਇਸ ਕਰਕੇ ਇਹ ਸਵਾਲ ਉੱਠਿਆ। ਹੁਣ ਇਹਦੇ 'ਚ ਇਸ ਤਰ੍ਹਾਂ ਕਿ ਮੈਂ ਕਿਉਂ ਕਿਹਾ ਵੀ ਇਹ ਸਵਾਲ ਫੈਕਚੁਅਲੀ ਗਲਤ ਹੈ, ਕਿਉਂਕਿ ਜਦੋਂ ਕੱਲ ਇਹ ਮੇਰੇ ਕੋਲ ਸਵਾਲ ਆਇਆ, ਮੈਨੂੰ ਥੋੜਾ ਜਿਹਾ ਅਜੀਬ ਲੱਗਿਆ ਕਿ ਇਹੋ ਜਿਹੀ ਗੱਲ ਤਾਂ ਕਦੇ ਸੁਣੀ ਨਹੀਂ ਹੈਗੀ। ਸੋ ਮੈਂ ਸੇਖੋਂ ਸਾਹਿਬ ਨਾਲ ਗੱਲ ਕੀਤੀ। ਮੈਂ ਕਿਹਾ ਜੀ, ਤੁਹਾਨੂੰ ਇਹ ਕਿਹੜੇ ਬੰਦੇ ਨੇ ਕਿਹਾ ਵੀ ਇਹ ਪ੍ਰੋਬਲਮ ਤੁਹਾਨੂੰ ਕਿੱਥੋਂ ਪਤਾ ਲੱਗੀ ਹੈ? ਮੈਂ ਇਸ ਕਰਕੇ ਸਰ ਸ਼ੇਅਰ ਕਰਨਾ ਚਾਹੁੰਦਾ ਸਾਰਿਆਂ ਲਈ, ਇਹ ਸਿਰਫ ਇਸ ਹਾਊਸ ਦੇ ਨਹੀਂ, ਪੂਰੇ ਪੰਜਾਬ ਦੇ ਲਈ ਮੈਂ ਸਾਂਝਾ ਕਰਨਾ ਚਾਹੁੰਦਾ, ਕਿਉਂਕਿ ਨਾਰਮਲੀ ਚਾਹੇ ਸਰਕਾਰ ਜਿਹਦੀ ਮਰਜ਼ੀ ਹੋਵੇ, ਸਰਕਾਰ ਦੀ ਇੰਟੈਂਸ਼ਨ, ਪੋਲੀਟੀਕਲ ਲੋਕਾਂ ਦੀ ਇੰਟੈਂਸ਼ਨ ਠੀਕ ਹੁੰਦੀ ਹੈ, ਪਰ ਨੀਚੇ ਜਦੋਂ ਕਈ ਵਾਰੀ ਕੋਈ ਅਧਿਕਾਰੀ ਜਾਂ ਮੁਲਾਜ਼ਮ ਗਲਤ ਗਾਈਡ ਕਰ ਦਿੰਦਾ ਜੀ, ਗਲਤ ਬਿਆਨੀ ਕਰ ਦਿੰਦਾ, ਗੈਰ ਜ਼ਿੰਮੇਵਾਰ ਬਿਆਨੀ ਕਰ ਦਿੰਦਾ, ਉਦੋਂ ਹੀ ਪ੍ਰੋਬਲਮਾਂ ਆਉਂਦੀਆਂ ਨੇ। ਮੈਨੂੰ ਇਹਨਾਂ ਨੇ ਦੱਸਿਆ ਕਿ ਇਹਨਾਂ ਦੇ ਹਲਕੇ ਫਰੀਦਕੋਟ ਦੇ ਵਿੱਚ ਡੋਗਰ ਬਸਤੀ ਹੈ, ਉੱਥੇ ਪਰਮਜੀਤ ਘੋਲੂ ਹੈ, ਬਾਸਕਟਬਾਲ ਦੀ ਟ੍ਰੇਨਿੰਗ ਕਰਾਉਂਦਾ ਹੈ। ਉਹ ਗਿਆ, ਇਹਨਾਂ ਕੋਲੇ ਆਇਆ ਸੀਗਾ, ਜਿਹਦੇ ਵਿੱਚ ਇਹਨਾਂ ਨੇ ਕਿਹਾ ਜੀ, ਇਹਨਾਂ ਨੂੰ ਤਹਿਸੀਲਦਾਰ ਨੇ ਕਿਹਾ, ਉਹਦੇ ਫਾਦਰ ਦੀ ਡੈਥ ਹੋ ਗਈ ਸੀਗੀ, ਦੋ ਭਰਾ 75% ਮੈਂਟਲੀ ਸਿੱਕ ਸੀਗੇ ਤੇ ਉਹਨਾਂ ਦਾ ਸਰਟੀਫਿਕੇਟ ਬਣਾਉਣਾ ਚਾਹੁੰਦਾ ਸੀਗਾ। ਸਰਟੀਫਿਕੇਟ ਬਣਾਉਣ ਦੇ ਲਈ ਉਹ ਤਹਿਸੀਲਦਾਰ ਕੋਲੇ ਗਿਆ ਤੇ ਤਹਿਸੀਲਦਾਰ ਨੇ ਕਹਿੰਦਾ ਵੀ 80,000 ਤੋਂ ਘੱਟ ਤਾਂ ਬਣਦਾ ਨਹੀਂ ਹੈਗਾ, ਤੂੰ ਜਾ ਘਰ ਨੂੰ। ਉਹਨਾਂ ਚੋਂ ਇੱਕ ਭਰਾ ਦੀ ਡੈਥ ਹੈ ਜਿਹੜੀ 5-6 ਮਹੀਨੇ ਪਹਿਲਾਂ, ਉਹ ਵੀ ਹੋ ਗਈ। ਤੇ ਜਦੋਂ ਮੈਂ ਉਹ ਤੋਂ ਸਾਰੀ ਗੱਲ ਸਮਝੀ, ਉਹ ਤੋਂ ਮਗਰੋਂ ਫਿਰ ਮੈਂ ਸ਼ਾਮ ਨੂੰ ਸਾਡੇ ਮੇਰੇ ਮਹਿਕਮੇ ਦੇ ਜਿਹੜੇ ACS ਨੇ ਵਿਕਾਸ ਪ੍ਰਤਾਪ, ਉਹਨਾਂ ਨੂੰ, ਸਾਡੇ ਡਾਇਰੈਕਟਰ ਨੇ ਗਵਰਨੈਂਸ ਰਿਫਾਰਮਸ ਦੇ ਗਿਰੀਸ਼ ਦਿਆਲਨ, ਉਹਨਾਂ ਨੂੰ, DC Faridkot ਨੂੰ ਤੇ ਪਰਮਜੀਤ ਘੋਲੂ ਨੂੰ ਮੈਂ ਕਾਨਫਰੰਸ ਕਾਲ ਤੇ ਲਿਆ ਤੇ ਸਮਝਿਆ ਸਾਰਾ ਇਸ਼ੂ ਕੀ ਹੈ। ਤੇ ਉੱਥੋਂ ਇਹ ਗੱਲ ਸਮਝ ਕੇ ਨਿਕਲ ਕੇ ਆਈ ਕਿ ਉਹਨੇ ਤਹਿਸੀਲਦਾਰ ਨੇ ਕਹਿਤਾ ਸੀਗਾ, ਪਰ ਚਲੋ ਤਹਿਸੀਲਦਾਰ ਨੇ ਸਿਰਫ ਇਸ ਕਰਕੇ ਕਿ ਮੇਰੇ ਤੋਂ ਗਲਤ ਸਰਟੀਫਿਕੇਟ ਨਾ ਬਣ ਜੇ, ਉਹਨੇ ਜਾਂ ਨਲਾਇਕੀ ਕੀਤੀ ਉਹਨੇ। ਸੋ ਸਰ, ਇਹਦੇ ਵਿੱਚ ਫੈਸਲਾ ਇਹ ਕੀਤਾ ਕੱਲ ਮੈਂ ਕਿ ਅੱਜ ਸਵੇਰੇ, ਕੱਲ ਸੰਡੇ ਸੀਗਾ, ਅੱਜ ਸਵੇਰੇ 10 ਵਜੇ ਪਰਮਜੀਤ ਘੋਲੂ ਨੂੰ ਡੀਸੀ ਨਾਲ ਬਿਠਾਤਾ, ਸਰਟੀਫਿਕੇਟ ਉਹਦਾ ਅਪਲਾਈ ਹੋ ਗਿਆ। ਅਗਲੇ 48 ਘੰਟਿਆਂ ਦੇ ਵਿੱਚ ਵਿੱਚ ਸਰਟੀਫਿਕੇਟ ਉਹਦਾ ਇਸ਼ੂ ਹੋ ਜਾਊਗਾ ਤੇ ਪੈਨਸ਼ਨ ਹੈ ਜਿਹੜੀ, ਕਿਉਂਕਿ 3 ਮਹੀਨੇ ਦਾ ਸਾਈਕਲ ਹੁੰਦਾ, ਉਹ 1 ਅਪ੍ਰੈਲ ਤੋਂ ਉਹਦੀ ਪੈਨਸ਼ਨ ਵੀ ਲੱਗ ਜੂਗੀ। ਸੋ ਸੇਖੋਂ ਸਾਹਿਬ, ਘੋਲੂ ਨੂੰ ਬੁਲਾ ਕੇ ਪੁੱਛ ਲਓ ਕਿ ਤਸੱਲੀ ਹੋਈ ਕਿ ਨਹੀਂ। ਦੂਜਾ ਮੈਸੇਜ ਮੇਰਾ ਉਹਨਾਂ ਅਫਸਰਾਂ, ਅਧਿਕਾਰੀਆਂ ਨੂੰ, ਮੁਲਾਜ਼ਮਾਂ ਨੂੰ ਇਹ ਹੈ ਕਿ ਜਿਹੜੇ ਸਰਕਾਰੀ ਸੀਟਾਂ ਤੇ ਬੈਠ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਉਹਨਾਂ ਨੂੰ ਮੇਰੀ ਬੇਨਤੀ ਇਹ ਹੈ ਕਿ ਇੱਕ ਬੰਦਾ ਆਪਦੇ ਮੈਂਟਲੀ 75% ਇਲ ਭਰਾ ਨੂੰ, ਸਿੱਖ ਭਰਾ ਨੂੰ, ਮੈਂਟਲੀ ਜਿਹੜਾ ਬਿਮਾਰ ਹੈ, ਉਹਦੀ ਪੈਨਸ਼ਨ ਦੇ ਵਾਸਤੇ ਜੇ ਉਹ ਤੁਹਾਡੇ ਕੋਲ ਆ ਕੇ ਤੁਹਾਨੂੰ ਸਤਿ ਸ੍ਰੀ ਅਕਾਲ ਬੁਲਾਉਂਦਾ ਹੈ ਤੇ ਤੁਸੀਂ ਉਹਨੂੰ ਗੁੰਮਰਾਹ ਕਰਦੇ ਹੋ, ਉਹਨੂੰ ਮਦਦ ਨਹੀਂ ਕਰਦੇ, ਤੇ ਕਿਰਪਾ ਕਰਕੇ ਇਹ ਜੇ ਕੋਈ ਇਹੋ ਜਿਹਾ ਨੀਚੇ ਅਫਸਰ ਅਧਿਕਾਰੀ ਹੈਗਾ ਤਾਂ ਆਪਦੀਆਂ ਇਹ ਮਾੜੀਆਂ ਆਦਤਾਂ ਛੱਡ ਦੇ, ਨਹੀਂ ਸਰਕਾਰ ਨੂੰ ਉਸ ਅਧਿਕਾਰੀ ਨੂੰ ਤਨਖਾਹ ਤੋਂ ਲਿਆ ਕੇ ਪੈਨਸ਼ਨ ਤੇ ਕਰਨ ਦੇ ਵਿੱਚ ਬਹੁਤਾ ਸਮਾਂ ਨਹੀਂ ਲੱਗਣਾ ਹੈਗਾ। ਸੋ ਮੇਰੀ ਸਾਰੇ ਅਧਿਕਾਰੀਆਂ ਨੂੰ ਇਹ ਮੇਰੀ ਬੇਨਤੀ ਹੈ। ਸੋ ਜਿੱਥੇ ਕਿਤੇ ਵੀ ਸਾਰੇ ਐਮਐਲਏਜ਼ ਨੂੰ ਮੇਰੀ ਬੇਨਤੀ ਹੈ, ਜਿੱਥੇ ਕਿਤੇ ਵੀ ਤੁਹਾਡੇ ਧਿਆਨ ਦੇ ਵਿੱਚ ਕੋਈ ਇਹੋ ਜਿਹੀ ਗੱਲ ਆਵੇ, ਕਿਰਪਾ ਕਰਕੇ ਨਾਲ ਦੀ ਨਾਲ ਸਾਨੂੰ ਕਲੀਅਰ ਕਰੋ ਤੇ ਉਹਦਾ ਹੱਲ ਹੈ ਜਿਹੜਾ ਉਹ ਇਮੀਡੀਏਟਲੀ ਉਹ ਹੋਊਗਾ। ਔਰ ਇਹਦੇ ਵਾਸਤੇ ਸਖਤ ਡਾਇਰੈਕਸ਼ਨ ਦੇ ਲਈ ਆਲਰੇਡੀ ਮੈਂ ਏਸੀਐਸ ਨੂੰ ਸਾਡੇ ਨੂੰ ਕਹਿ ਚੁੱਕਿਆ, 1 ਵਜੇ ਉਹਨਾਂ ਨੇ ਸਾਰੇ ਡੀਸੀਆਂ ਦੇ ਨਾਲ ਮੀਟਿੰਗ ਰੱਖੀ ਹੈ ਤੇ ਜਿੱਥੇ ਕਿਤੇ ਵੀ ਕੋਈ ਸਰਟੀਫਿਕੇਟ ਪੈਂਡਿੰਗ ਹੈ, ਸਰ, ਮੈਨੂੰ ਇਹ ਦੱਸਦੇ ਖੁਸ਼ੀ ਹੋ ਰਹੀ ਹੈ ਕਿ ਸਾਡੇ ਗਵਰਨੈਂਸ ਰਿਫਾਰਮ ਜਿਹੜਾ ਕਿ ਸਰਕਾਰ ਬਣਨ ਤੋਂ ਪਹਿਲਾਂ 27 28 ਦੀ ਜਿਹੜੀ ਪੈਂਡੈਂਸੀ ਹੁੰਦੀ ਸੀਗੀ ਬਿਯੋਂਡ ਟਾਈਮਲਾਈਨ, ਉਹ ਅੱਜ ਮਹਿਜ਼ 0.01% ਤੋਂ ਵੀ ਘੱਟ ਹੈ, ਕਿਉਂਕਿ ਉਹਦੀ ਰੈਗੂਲਰ ਮੋਨੀਟਰਿੰਗ ਹੁੰਦੀ ਹੈ। ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਇਸ ਤਰ੍ਹਾਂ ਦੀ ਜੇ ਕਿਤੇ ਵੀ ਕਿਸੇ ਗਰੀਬ ਬੰਦੇ ਦੀ ਕੋਈ ਉਹਦੀ ਹਰਾਸਮੈਂਟ ਹੁੰਦੀ ਹੈ, ਪਲੀਜ਼ ਧਿਆਨ ਦੇ ਵਿੱਚ ਲਿਆਓ ਜੀ।
ਸਪੀਕਰ ਸਾਹਿਬ, ਉਸ ਗਰੀਬ ਲਈ ਤੇ ਇਹ ਮਸਲਾ ਬੜਾ ਵੱਡਾ, ਲੇਕਿਨ ਪੰਜਾਬ ਦੇ ਹੋਰ ਵੀ ਬੜੇ ਮਸਲੇ ਆ, ਲੇਕਿਨ ਇਸੇ ਮਸਲੇ ਦੇ ਉੱਤੇ ਮੈਂ ਗੱਲ ਕਰਨਾ ਚਾਹੁੰਦਾ। ਘੋਲੂ ਨੇ ਸਰਦਾਰ ਗੁਰਦਿੱਤ ਸਿੰਘ ਨੂੰ ਅਪਰੋਚ ਕਰ ਲਿਆ, ਸਰਕਾਰ ਸੀ, ਉਹ ਮੰਤਰੀ ਜੀ ਕੋਲ ਚਲੇ ਗਏ। ਮੰਤਰੀ ਜੀ ਨੇ 8-10 ਮਿੰਟ ਲਾਏ, ਸਵਾਲ ਦਾ ਜਵਾਬ ਦਿੱਤਾ, ਲੇਕਿਨ ਗੱਲ ਇਹ ਆ, the man doesn't work, the system works. Kohlu ਨੂੰ ਤਾਂ ਸਰਟੀਫਿਕੇਟ ਮਿਲ ਗਿਆ, ਲੇਕਿਨ ਜਿਸ ਤਹਿਸੀਲਦਾਰ ਨੇ, ਜਿਸ ਦਫ਼ਤਰ ਨੇ ਇੱਕ ਘੋਲੂ ਨੇ ਹਜ਼ਾਰਾਂ ਕੋਲੂਆਂ ਨੂੰ ਮਤਲਬ ਸਰਟੀਫਿਕੇਟ ਨਹੀਂ ਮਿਲਦੇ, ਉੱਤੇ ਐਕਸ਼ਨ ਕੀ ਕੀਤਾ ਦੱਸੋ। ਇਹ ਅੱਜ ਲੋੜ ਹੈ। ਦੇਖੋ, ਸਰਕਾਰ ਬੇਨਤੀ ਨਾਲ ਨਹੀਂ ਚੱਲ ਸਕਦੀ, ਬੇਨਤੀਆਂ ਨਾਲ ਚੱਲੂਗੀ ਸਰਕਾਰ ਨਾ ਭਾਈ।
ਠੀਕ ਹੈ ਜੀ, ਠੀਕ।
ਮੰਤਰੀ ਜੀ, ਬੇਨਤੀ ਕਰਨੀ ਛੱਡ ਦਿਓ, ਸਭ ਕੁਝ ਠੀਕ ਚੱਲੂ।
ਠੀਕ ਹੈ ਰਾਣਾ ਜੀ। ਮੰਤਰੀ ਅਮਨ ਅਰੋੜਾ ਜੀ। ਜੀ ਅਮਨ।
ਇਹ ਬੇਨਤੀ ਤੁਸੀਂ ਵੱਡੇ ਹੋ, ਤੁਹਾਨੂੰ ਬੇਨਤੀ ਕਰ ਰਹੇ ਹਾਂ ਕਿ ਨੀਚੇ ਬੇਨਤੀਆਂ ਨਾਲ ਅੱਜ ਤੱਕ ਕਦੇ ਕੰਮ ਚੱਲਦਾ ਨਾ ਚਲਾਇਆ। ਹੁਣ ਅਗਲੀ ਗੱਲ ਇਹ ਹੈ ਕਿ ਐਮਐਲਏ ਸਾਹਿਬ ਨੂੰ ਪੁੱਛ ਲਿਆ, ਘੋਲੂ ਨੂੰ ਪੁੱਛ ਲਿਆ ਵੀ ਦੱਸ ਉਦੋਂ ਤਹਿਸੀਲਦਾਰ ਕਿਹੜਾ ਸੀਗਾ, ਡੀਸੀ ਨੂੰ ਪੁੱਛ ਲਿਆ ਵੀ ਤਹਿਸੀਲਦਾਰ ਕਿਹੜਾ ਸੀਗਾ, ਕਿਸੇ ਦੇ ਯਾਦ ਨਹੀਂ ਹੈਗਾ। ਹੁਣ ਦੱਸੋ, ਜੇ ਨਾ ਛਾਂ ਚਕਲੀ ਤਾਂ ਦੱਸਿਓ।
ਇੱਕ ਮਿੰਟ ਖੜ੍ਹ ਤਾਂ ਜਾਓ ਜੀ, ਇੱਕ ਮਿੰਟ ਖੜ੍ਹ ਤਾਂ ਜਾਓ, ਇੱਕ ਮਿੰਟ, ਇੱਕ ਮਿੰਟ ਖੜ੍ਹ ਜਾਓ ਜੀ, ਇੱਕ ਮਿੰਟ ਖੜ੍ਹ ਜਾਓ।
ਨਹੀਂ ਨਹੀਂ,
ਤਿੰਨ ਜਣਿਆਂ ਤੋਂ ਪੁੱਛ ਲੈ, ਤਿੰਨਾਂ ਤੋਂ ਨਾਂ ਲੈ ਦਿਓ, ਜੇ ਨਾ ਛਾਲ ਚਕਾਈ ਤਾਂ ਮੈਨੂੰ ਤਾਂ ਅਮਨ ਨਾ ਕਿਹੋ। ਕਮਾਲ ਕਰੀ ਜਾਂਦੇ ਜੀ, ਐਂ ਕੰਮ ਚੱਲਦਾ ਹੁੰਦਾ, ਐਂ ਚੱਲਦਾ ਹੁੰਦਾ।
ਸ਼੍ਰੀਮਾਨ ਅਮਨ ਅਰੋੜਾ ਜੀ, ਸੁਚੱਜਾ ਪ੍ਰਸ਼ਾਸਨ ਮੰਤਰੀ।
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ। ਸਪੀਕਰ ਸਾਹਿਬ, ਇਸ ਤਰ੍ਹਾਂ ਹੈ ਕਿ ਇਹ ਸਵਾਲ ਸੇਖੋਂ ਸਾਹਿਬ ਦਾ ਇਹ ਸੀ ਕਿ ਜਿਹੜੇ ਆਮਦਨ ਸਰਟੀਫਿਕੇਟ ਲੋਕਾਂ ਦੇ ਬਣਦੇ ਨੇ, ਉਹ ਸਾਡੇ ਸੇਵਾ ਕੇਂਦਰਾਂ ਦੇ ਵਿੱਚ ਕੀ 80,000 ਤੋਂ ਘੱਟ ਜਿਹਦੀ ਆਮਦਨ ਹੋਵੇ ਉਹ ਬਣਦੇ ਨਹੀਂ ਹੈਗੇ, ਇਹ ਸਵਾਲ ਸੀ ਇਹਨਾਂ ਦਾ। ਇਹਨਾਂ ਦਾ ਸਵਾਲ ਹੈ ਜਿਹੜਾ ਉਹ ਫੈਕਚੁਅਲੀ ਗਲਤ ਹੈ, ਪਰ ਕੰਸਰਨ ਇਹਨਾਂ ਦਾ ਬਿਲਕੁਲ ਸਹੀ ਹੈ, ਜਾਇਜ਼ ਹੈ। ਉਹ ਕਿਵੇਂ ਗਲਤ? ਇਸ ਕਰਕੇ ਜੀ ਕਿਉਂਕਿ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਕਿ 80,000 ਤੋਂ ਘੱਟ ਇਨਕਮ ਵਾਲੇ ਦਾ ਇਨਕਮ ਸਰਟੀਫਿਕੇਟ ਬਣਦਾ ਨਹੀਂ ਹੈਗਾ। ਉਹ ਜੇ ਕਿਸੇ ਦੀ ਜ਼ੀਰੋ ਇਨਕਮ ਵੀ ਹੋਵੇ ਤੇ ਉਹ ਸਰਟੀਫਿਕੇਟ ਵੀ ਬਣਦੇ ਨੇ। ਜਿਹੜੀ ਕੰਪੀਟੈਂਟ ਅਥਾਰਟੀ ਹੁੰਦੀ ਹੈ, ਉਹਨਾਂ ਨੇ ਉਹਨੂੰ ਵੈਰੀਫਾਈ ਕਰਕੇ, ਆਪਦੀ ਤਸੱਲੀ ਕਰਕੇ ਉਹ ਬਣਾਉਣਾ ਹੁੰਦਾ, ਚਾਹੇ ਜ਼ੀਰੋ ਇਨਕਮ ਹੋਵੇ ਉਹਦਾ ਵੀ ਬਣੂਗਾ। ਤਿੰਨ ਤਰੀਕੇ ਦੇ ਨਾਲ ਇਹ ਸਰਟੀਫਿਕੇਟ ਅਪਲਾਈ ਹੋ ਸਕਦਾ ਹੈ, ਸੇਵਾ ਕੇਂਦਰਾਂ ਦੇ ਵਿੱਚ ਹੋ ਸਕਦਾ ਹੈ, ਡੋਰ ਸਟੈਪ ਡਿਲੀਵਰੀ ਦੇ ਰਾਹੀਂ ਹੋ ਸਕਦਾ ਹੈ ਤੇ ਕਨੈਕਟ ਪੋਰਟਲ ਤੇ ਜਾ ਕੇ ਹੋ ਸਕਦਾ ਹੈ। ਨਵੰਬਰ 2023 ਤੋਂ ਲੈ ਕੇ ਹੁਣ ਤੱਕ 1,95,815 ਇਨਕਮ ਸਰਟੀਫਿਕੇਟ ਜਿਹੜੇ 80,000 ਤੋਂ ਘੱਟ ਦੇ ਸੀਗੇ ਉਹ ਬਣ ਚੁੱਕੇ, ਚਾਹੇ ਬਣਾਉਣੇ ਰੈਵਨਿਊ ਨੇ ਹੁੰਦੇ ਨੇ, ਪਰ ਕਿਉਂਕਿ ਅਪਲਾਈ ਸਾਡੇ ਕੋਲੇ ਹੁੰਦਾ, ਇਸ ਕਰਕੇ ਇਹ ਸਵਾਲ ਉੱਠਿਆ। ਹੁਣ ਇਹਦੇ 'ਚ ਇਸ ਤਰ੍ਹਾਂ ਕਿ ਮੈਂ ਕਿਉਂ ਕਿਹਾ ਵੀ ਇਹ ਸਵਾਲ ਫੈਕਚੁਅਲੀ ਗਲਤ ਹੈ, ਕਿਉਂਕਿ ਜਦੋਂ ਕੱਲ ਇਹ ਮੇਰੇ ਕੋਲ ਸਵਾਲ ਆਇਆ, ਮੈਨੂੰ ਥੋੜਾ ਜਿਹਾ ਅਜੀਬ ਲੱਗਿਆ ਕਿ ਇਹੋ ਜਿਹੀ ਗੱਲ ਤਾਂ ਕਦੇ ਸੁਣੀ ਨਹੀਂ ਹੈਗੀ। ਸੋ ਮੈਂ ਸੇਖੋਂ ਸਾਹਿਬ ਨਾਲ ਗੱਲ ਕੀਤੀ, ਮੈਂ ਕਿਹਾ ਜੀ ਤੁਹਾਨੂੰ ਇਹ ਕਿਹੜੇ ਬੰਦੇ ਨੇ ਕਿਹਾ ਵੀ ਇਹ ਪ੍ਰੋਬਲਮ ਤੁਹਾਨੂੰ ਕਿੱਥੋਂ ਪਤਾ ਲੱਗੀ ਹੈ? ਮੈਂ ਇਸ ਕਰਕੇ ਸਰ ਸ਼ੇਅਰ ਕਰਨਾ ਚਾਹੁੰਦਾ ਸਾਰਿਆਂ ਲਈ, ਇਹ ਸਿਰਫ ਇਸ ਹਾਊਸ ਦੇ ਨਹੀਂ, ਪੂਰੇ ਪੰਜਾਬ ਦੇ ਲਈ ਮੈਂ ਸਾਂਝਾ ਕਰਨਾ ਚਾਹੁੰਦਾ, ਕਿਉਂਕਿ ਨਾਰਮਲੀ ਚਾਹੇ ਸਰਕਾਰ ਜਿਹਦੀ ਮਰਜ਼ੀ ਹੋਵੇ, ਸਰਕਾਰ ਦੀ ਇੰਟੈਂਸ਼ਨ, ਪੋਲੀਟੀਕਲ ਲੋਕਾਂ ਦੀ ਇੰਟੈਂਸ਼ਨ ਠੀਕ ਹੁੰਦੀ, ਪਰ ਨੀਚੇ ਜਦੋਂ ਕਈ ਵਾਰੀ ਕੋਈ ਅਧਿਕਾਰੀ ਜਾਂ ਮੁਲਾਜ਼ਮ ਗਲਤ ਗਾਈਡ ਕਰ ਦਿੰਦਾ ਜੀ, ਗਲਤ ਬਿਆਨੀ ਕਰ ਦਿੰਦਾ, ਗੈਰ ਜ਼ਿੰਮੇਵਾਰ ਬਿਆਨੀ ਕਰ ਦਿੰਦਾ, ਉਦੋਂ ਪ੍ਰੋਬਲਮਾਂ ਆਉਂਦੀਆਂ ਨੇ। ਮੈਨੂੰ ਇਹਨਾਂ ਨੇ ਦੱਸਿਆ ਕਿ ਇਹਨਾਂ ਦੇ ਹਲਕੇ ਫਰੀਦਕੋਟ ਦੇ ਵਿੱਚ ਡੋਗਰ ਬਸਤੀ ਹੈ, ਉੱਥੇ ਪਰਮਜੀਤ ਘੋਲੂ ਹੈ, ਬਾਸਕਟਬਾਲ ਦੀ ਟ੍ਰੇਨਿੰਗ ਕਰਾਉਂਦਾ। ਉਹ ਗਿਆ, ਇਹਨਾਂ ਕੋਲੇ ਆਇਆ ਸੀਗਾ, ਜਿਹਦੇ ਵਿੱਚ ਇਹਨਾਂ ਨੇ ਕਿਹਾ ਜੀ ਇਹਨਾਂ ਨੂੰ ਤਹਿਸੀਲਦਾਰ ਨੇ ਕਿਹਾ, ਉਹਦੇ ਫਾਦਰ ਦੀ ਡੈਥ ਹੋ ਗਈ ਸੀਗੀ, ਦੋ ਭਰਾ 75% ਮੈਂਟਲੀ ਸਿੱਕ ਸੀਗੇ ਤੇ ਉਹਨਾਂ ਦਾ ਸਰਟੀਫਿਕੇਟ ਬਣਾਉਣਾ ਚਾਹੁੰਦਾ ਸੀਗਾ। ਸਰਟੀਫਿਕੇਟ ਬਣਾਉਣ ਦੇ ਲਈ ਉਹ ਤਹਿਸੀਲਦਾਰ ਕੋਲੇ ਗਿਆ ਤੇ ਤਹਿਸੀਲਦਾਰ ਨੇ ਕਹਿੰਦਾ ਵੀ 80,000 ਤੋਂ ਘੱਟ ਤਾਂ ਬਣਦਾ ਨਹੀਂ ਹੈਗਾ, ਤੂੰ ਜਾ ਘਰ ਨੂੰ। ਉਹਨਾਂ ਚੋਂ ਇੱਕ ਭਰਾ ਦੀ ਡੈਥ ਹੈ ਜਿਹੜੀ 5-6 ਮਹੀਨੇ ਪਹਿਲਾਂ ਉਹ ਵੀ ਹੋ ਗਈ। ਤੇ ਜਦੋਂ ਮੈਂ ਉਹ ਤੋਂ ਸਾਰੀ ਗੱਲ ਸਮਝੀ, ਉਹ ਤੋਂ ਮਗਰੋਂ ਫਿਰ ਮੈਂ ਸ਼ਾਮ ਨੂੰ ਸਾਡੇ ਮੇਰੇ ਮਹਿਕਮੇ ਦੇ ਜਿਹੜੇ ACS ਨੇ ਵਿਕਾਸ ਪ੍ਰਤਾਪ, ਉਹਨਾਂ ਨੂੰ, ਸਾਡੇ ਡਾਇਰੈਕਟਰ ਨੇ ਗਵਰਨੈਂਸ ਰਿਫਾਰਮਸ ਦੇ ਗਿਰੀਸ਼ ਦਿਆਲਨ, ਉਹਨਾਂ ਨੂੰ, DC Faridkot ਨੂੰ ਤੇ ਪਰਮਜੀਤ ਘੋਲੂ ਨੂੰ ਮੈਂ ਕਾਨਫਰੰਸ ਕਾਲ ਤੇ ਲਿਆ ਤੇ ਸਮਝਿਆ ਸਾਰਾ ਇਸ਼ੂ ਕੀ ਹੈ। ਤੇ ਉੱਥੋਂ ਇਹ ਗੱਲ ਸਮਝ ਕੇ ਨਿਕਲ ਕੇ ਆਈ ਕਿ ਉਹਨੇ ਤਹਿਸੀਲਦਾਰ ਨੇ ਕਹਿਤਾ ਸੀਗਾ, ਪਰ ਚਲੋ ਤਹਿਸੀਲਦਾਰ ਨੇ ਸਿਰਫ ਇਸ ਕਰਕੇ ਕਿ ਮੇਰੇ ਤੋਂ ਗਲਤ ਸਰਟੀਫਿਕੇਟ ਨਾ ਬਣ ਜੇ, ਉਹਨੇ ਜਾਂ ਨਲਾਇਕੀ ਕੀਤੀ ਉਹਨੇ। ਸੋ ਸਰ ਇਹਦੇ ਵਿੱਚ ਫੈਸਲਾ ਇਹ ਕੀਤਾ ਕੱਲ ਮੈਂ ਕਿ ਅੱਜ ਸਵੇਰੇ, ਕੱਲ ਸੰਡੇ ਸੀਗਾ, ਅੱਜ ਸਵੇਰੇ 10 ਵਜੇ ਪਰਮਜੀਤ ਘੋਲੂ ਨੂੰ ਡੀਸੀ ਨਾਲ ਬਿਠਾਤਾ, ਸਰਟੀਫਿਕੇਟ ਉਹਦਾ ਅਪਲਾਈ ਹੋ ਗਿਆ। ਅਗਲੇ 48 ਘੰਟਿਆਂ ਦੇ ਵਿੱਚ ਵਿੱਚ ਸਰਟੀਫਿਕੇਟ ਉਹਦਾ ਇਸ਼ੂ ਹੋ ਜਾਊਗਾ ਤੇ ਪੈਨਸ਼ਨ ਹੈ ਜਿਹੜੀ, ਕਿਉਂਕਿ 3 ਮਹੀਨੇ ਦਾ ਸਾਈਕਲ ਹੁੰਦਾ, ਉਹ 1 ਅਪ੍ਰੈਲ ਤੋਂ ਉਹਦੀ ਪੈਨਸ਼ਨ ਵੀ ਲੱਗ ਜੂਗੀ। ਸੋ ਸੇਖੋਂ ਸਾਹਿਬ, ਘੋਲੂ ਨੂੰ ਬੁਲਾ ਕੇ ਪੁੱਛ ਲਓ ਕਿ ਤਸੱਲੀ ਹੋਈ ਕਿ ਨਹੀਂ। ਦੂਜਾ ਮੈਸੇਜ ਮੇਰਾ ਉਹਨਾਂ ਅਫਸਰਾਂ ਅਧਿਕਾਰੀਆਂ ਨੂੰ, ਮੁਲਾਜ਼ਮਾਂ ਨੂੰ ਇਹ ਹੈ ਕਿ ਜਿਹੜੇ ਸਰਕਾਰੀ ਸੀਟਾਂ ਤੇ ਬੈਠ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਉਹਨਾਂ ਨੂੰ ਮੇਰੀ ਬੇਨਤੀ ਇਹ ਹੈ ਕਿ ਇੱਕ ਬੰਦਾ ਆਪਦੇ ਮੈਂਟਲੀ 75% ਇਲ ਭਰਾ ਨੂੰ, ਸਿੱਖ ਭਰਾ ਨੂੰ, ਮੈਂਟਲੀ ਜਿਹੜਾ ਬਿਮਾਰ ਹੈ, ਉਹਦੀ ਪੈਨਸ਼ਨ ਦੇ ਵਾਸਤੇ ਜੇ ਉਹ ਤੁਹਾਡੇ ਕੋਲ ਆ ਕੇ ਤੁਹਾਨੂੰ ਸਤਿ ਸ੍ਰੀ ਅਕਾਲ ਬੁਲਾਉਂਦਾ ਹੈ ਤੇ ਤੁਸੀਂ ਉਹਨੂੰ ਗੁੰਮਰਾਹ ਕਰਦੇ ਹੋ, ਉਹਨੂੰ ਮਦਦ ਨਹੀਂ ਕਰਦੇ, ਤੇ ਕਿਰਪਾ ਕਰਕੇ ਇਹ ਜੇ ਕੋਈ ਇਹੋ ਜਿਹਾ ਨੀਚੇ ਅਫਸਰ ਅਧਿਕਾਰੀ ਹੈਗਾ ਤਾਂ ਆਪਦੀਆਂ ਇਹ ਮਾੜੀਆਂ ਆਦਤਾਂ ਛੱਡ ਦੇ, ਨਹੀਂ ਸਰਕਾਰ ਨੂੰ ਉਸ ਅਧਿਕਾਰੀ ਨੂੰ ਤਨਖਾਹ ਤੋਂ ਲਿਆ ਕੇ ਪੈਨਸ਼ਨ ਤੇ ਕਰਨ ਦੇ ਵਿੱਚ ਬਹੁਤਾ ਸਮਾਂ ਨਹੀਂ ਲੱਗਣਾ ਹੈਗਾ। ਸੋ ਮੇਰੀ ਸਾਰੇ ਅਧਿਕਾਰੀਆਂ ਨੂੰ ਇਹ ਮੇਰੀ ਬੇਨਤੀ ਹੈ। ਸੋ ਜਿੱਥੇ ਕਿਤੇ ਵੀ ਸਾਰੇ ਐਮਐਲਏਜ਼ ਨੂੰ ਮੇਰੀ ਬੇਨਤੀ ਹੈ, ਜਿੱਥੇ ਕਿਤੇ ਵੀ ਤੁਹਾਡੇ ਧਿਆਨ ਦੇ ਵਿੱਚ ਕੋਈ ਇਹੋ ਜਿਹੀ ਗੱਲ ਆਵੇ, ਕਿਰਪਾ ਕਰਕੇ ਨਾਲ ਦੀ ਨਾਲ ਸਾਨੂੰ ਕਲੀਅਰ ਕਰੋ ਤੇ ਉਹਦਾ ਹੱਲ ਹੈ ਜਿਹੜਾ ਉਹ ਇਮੀਡੀਏਟਲੀ ਉਹ ਹੋਊਗਾ। ਔਰ ਇਹਦੇ ਵਾਸਤੇ ਸਖਤ ਡਾਇਰੈਕਸ਼ਨ ਦੇ ਲਈ ਆਲਰੇਡੀ ਮੈਂ ਏਸੀਐਸ ਨੂੰ ਸਾਡੇ ਨੂੰ ਕਹਿ ਚੁੱਕਿਆ, 1 ਵਜੇ ਉਹਨਾਂ ਨੇ ਸਾਰੇ ਡੀਸੀਆਂ ਦੇ ਨਾਲ ਮੀਟਿੰਗ ਰੱਖੀ ਹੈ ਤੇ ਜਿੱਥੇ ਕਿਤੇ ਵੀ ਕੋਈ ਸਰਟੀਫਿਕੇਟ ਪੈਂਡਿੰਗ ਹੈ, ਸਰ ਮੈਨੂੰ ਦੱਸਦੇ ਖੁਸ਼ੀ ਹੋ ਰਹੀ ਹੈ ਕਿ ਸਾਡੇ ਗਵਰਨੈਂਸ ਰਿਫਾਰਮ ਜਿਹੜਾ ਕਿ ਸਰਕਾਰ ਬਣਨ ਤੋਂ ਪਹਿਲਾਂ 27 28 ਦੀ ਜਿਹੜੀ ਪੈਂਡੈਂਸੀ ਹੁੰਦੀ ਸੀਗੀ ਬਿਯੋਂਡ ਟਾਈਮਲਾਈਨ, ਉਹ ਅੱਜ ਮਹਿਜ਼ 0.01% ਤੋਂ ਵੀ ਘੱਟ ਹੈ, ਕਿਉਂਕਿ ਉਹਦੀ ਰੈਗੂਲਰ ਮੋਨੀਟਰਿੰਗ ਹੁੰਦੀ ਹੈ। ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਇਸ ਤਰ੍ਹਾਂ ਦੀ ਜੇ ਕਿਤੇ ਵੀ ਕਿਸੇ ਗਰੀਬ ਬੰਦੇ ਦੀ ਕੋਈ ਉਹਦੀ ਹਰਾਸਮੈਂਟ ਹੁੰਦੀ ਹੈ, ਪਲੀਜ਼ ਧਿਆਨ ਦੇ ਵਿੱਚ ਲਿਆਓ ਜੀ।
ਸਪੀਕਰ ਸਾਹਿਬ, ਉਸ ਗਰੀਬ ਲਈ ਤੇ ਇਹ ਮਸਲਾ ਬੜਾ ਵੱਡਾ, ਲੇਕਿਨ ਪੰਜਾਬ ਦੇ ਹੋਰ ਵੀ ਬੜੇ ਮਸਲੇ ਆ, ਲੇਕਿਨ ਇਸੇ ਮਸਲੇ ਦੇ ਉੱਤੇ ਮੈਂ ਗੱਲ ਕਰਨਾ ਚਾਹੁੰਦਾ। ਘੋਲੂ ਨੇ ਸਰਦਾਰ ਗੁਰਦਿੱਤ ਸਿੰਘ ਨੂੰ ਅਪਰੋਚ ਕਰ ਲਿਆ, ਸਰਕਾਰ ਸੀ, ਉਹ ਮੰਤਰੀ ਜੀ ਕੋਲ ਚਲੇ ਗਏ। ਮੰਤਰੀ ਜੀ ਨੇ 8-10 ਮਿੰਟ ਲਾਏ, ਸਵਾਲ ਦਾ ਜਵਾਬ ਦਿੱਤਾ। ਲੇਕਿਨ ਗੱਲ ਇਹ ਆ, the man doesn't work, the system works. Kohlu ਨੂੰ ਤਾਂ ਸਰਟੀਫਿਕੇਟ ਮਿਲ ਗਿਆ, ਲੇਕਿਨ ਜਿਸ ਤਹਿਸੀਲਦਾਰ ਨੇ, ਜਿਸ ਦਫ਼ਤਰ ਨੇ ਇੱਕ ਕੋਲੂ ਨੇ ਹਜ਼ਾਰਾਂ ਕੋਲੂਆਂ ਨੂੰ ਮਤਲਬ ਸਰਟੀਫਿਕੇਟ ਨਹੀਂ ਮਿਲਦੇ, ਉੱਤੇ ਐਕਸ਼ਨ ਕੀ ਕੀਤਾ ਦੱਸੋ। ਇਹ ਅੱਜ ਲੋੜ ਹੈ। ਦੇਖੋ, ਸਰਕਾਰ ਬੇਨਤੀ ਨਾਲ ਨਹੀਂ ਚੱਲ ਸਕਦੀ, ਬੇਨਤੀਆਂ ਨਾਲ ਚੱਲੂਗੀ ਸਰਕਾਰ? ਨਾ ਭਾਈ।
ਠੀਕ ਹੈ ਜੀ, ਠੀਕ।
ਮੰਤਰੀ ਜੀ, ਬੇਨਤੀ ਕਰਨੀ ਛੱਡ ਦਿਓ, ਸਭ ਕੁਝ ਠੀਕ ਚੱਲੂ।
ਠੀਕ ਹੈ ਰਾਣਾ ਜੀ। ਮੰਤਰੀ ਅਮਨ ਅਰੋੜਾ ਜੀ। ਜੀ ਅਮਨ।
ਇਹ ਬੇਨਤੀ ਤੁਸੀਂ ਵੱਡੇ ਹੋ, ਤੁਹਾਨੂੰ ਬੇਨਤੀ ਕਰ ਰਹੇ ਹਾਂ ਕਿ ਨੀਚੇ ਬੇਨਤੀਆਂ ਨਾਲ ਅੱਜ ਤੱਕ ਕਦੇ ਕੰਮ ਚੱਲਦਾ ਨਾ ਚਲਾਇਆ। ਹੁਣ ਅਗਲੀ ਗੱਲ ਇਹ ਹੈ ਕਿ ਐਮਐਲਏ ਸਾਹਿਬ ਨੂੰ ਪੁੱਛ ਲਿਆ, ਘੋਲੂ ਨੂੰ ਪੁੱਛ ਲਿਆ ਵੀ ਦੱਸ ਉਦੋਂ ਤਹਿਸੀਲਦਾਰ ਕਿਹੜਾ ਸੀਗਾ, ਡੀਸੀ ਨੂੰ ਪੁੱਛ ਲਿਆ ਵੀ ਤਹਿਸੀਲਦਾਰ ਕਿਹੜਾ ਸੀਗਾ, ਕਿਸੇ ਦੇ ਯਾਦ ਨਹੀਂ ਹੈਗਾ। ਹੁਣ ਦੱਸੋ, ਜੇ ਨਾ ਛਾਲ ਚਕਲੀ ਤਾਂ ਦੱਸਿਓ।
ਇੱਕ ਮਿੰਟ ਖੜਤਾ ਜਾਓ ਜੀ, ਇੱਕ ਮਿੰਟ ਖੜਦਾ ਜਾਓ, ਇੱਕ ਮਿੰਟ, ਇੱਕ ਮਿੰਟ ਖੜ ਜਾਓ ਜੀ, ਇੱਕ ਮਿੰਟ ਖੜ ਜਾਓ।
ਨਹੀਂ ਨਹੀਂ। ਹਾਂ।
ਤਿੰਨ ਜਣਿਆਂ ਤੋਂ ਪੁੱਛ ਲੈ, ਤਿੰਨਾਂ ਤੋਂ ਨਾਂ ਲੈ ਦਿਓ, ਜੇ ਨਾ ਛਾਲ ਚਕਾਈ ਤਾਂ ਮੈਨੂੰ ਤਾਂ ਅਮਨ ਨਾ ਕਿਹੋ। ਕਮਾਲ ਕਰੀ ਜਾਂਦੇ ਜੀ, ਐ ਕੰਮ ਚੱਲਦਾ ਹੁੰਦਾ? ਐ ਚੱਲਦਾ ਹੁੰਦਾ?